ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ, ਜਿਵੇਂ ਆਪ ਜਾਣਦੇ ਹੋ ਕਿ ਸੁਖਮਨੀ ਸਾਹਿਬ ਜੀ ਦੀ ਲੜੀਵਾਰ ਵਿਚਾਰ ਆਰੰਭ ਕੀਤੀ ਹੋਈ ਹੈ। ਸੋ ਅੱਜ ਆਪ ਜੀ ਦੇ ਨਾਲ ਪੰਦਰਵੀਂ ਅਸ਼ਟਪਦੀ ਦੀ ਵਿਚਾਰ ਦੀ ਸਾਂਝ ਕਰਨੀ ਹੈ। ਸੋ ਆਰੰਭ ਕਰਦੇ ਹਾਂ ਜੀ। ਟੂਟੀ ਗਾਂਢਣ ਹਾਰ ਗੋਪਾਲ, ਸਰਬ ਜੀਆ ਆਪੇ ਪ੍ਰਤਪਾਲ। ਵੀ ਦਿਲਾਂ ਦੀਆਂ ਟੁੱਟੀਆਂ ਹੋਈਆਂ ਤਾਰਾਂ ਨੂੰ ਗੰਢਣ ਵਾਲਾ ਉਹ ਪਰਮਾਤਮਾ ਆਪ ਹੀ ਹੈ, ਗੋਪਾਲ ਆਪ ਹੀ ਹੈ। ਸਰਬ ਜੀਆ ਆਪੇ ਪ੍ਰਤਪਾਲ, ਸਾਰੇ ਜੀਵਾਂ ਦੀ ਪ੍ਰਤਪਾਲਣਾ, ਪਾਲਣ ਪੋਸ਼ਣ ਉਹ ਆਪ ਹੀ ਕਰਦਾ ਹੈ। ਜਿਹੜਾ ਉਸ ਪਰਮਾਤਮਾ ਤੋਂ ਟੁੱਟਿਆ ਹੋਇਆ ਹੈ, ਜਿਹਦੀ ਤਾਰ ਉਸ ਪਰਮਾਤਮਾ ਦੇ ਨਾਲ ਟੁੱਟ ਚੁੱਕੀ ਹੈ, ਜੁੜੀ ਨਹੀਂ, ਉਹ ਪਰਮਾਤਮਾ ਉਹਨਾਂ ਤਾਰਾਂ ਨੂੰ ਆਪ ਹੀ ਗੰਢਦਾ ਹੈ। ਸਗਲ ਕੀ ਚਿੰਤਾ ਜਿਸ ਮਨ ਮਾਹੀ, ਤਿਸ ਤੇ ਬਿਰਥਾ ਕੋਈ ਨਾਹੀ। ਸਾਰਿਆਂ ਜੀਵਾਂ ਦੀ ਚਿੰਤਾ ਉਸ ਦੇ ਮਨ ਦੇ ਵਿੱਚ ਹੈ, ਉਸ ਦੇ ਮਨ ਦੇ ਵਿੱਚ ਖਿਆਲ ਹੈ, ਸਾਰੀਆਂ ਚਿੰਤਾ ਦੀ, ਜੀਵਾਂ ਦੀ ਚਿੰਤਾ ਕਰਦਾ ਹੈ। ਤਿਸ ਤੇ ਬਿਰਥਾ ਕੋਈ ਨਾਹੀ, ਉਸ ਦੇ ਦਰ ਤੋਂ ਕੋਈ ਕਦੀ ਬਿਰਥਾ ਨਹੀਂ ਜਾਂਦਾ, ਖਾਲੀ ਨਹੀਂ ਜਾਂਦਾ। ਰੇ ਮਨ ਮੇਰੇ ਸਦਾ ਹਰ ਜਾਪ, ਅਬਿਨਾਸੀ ਪ੍ਰਭ ਆਪੇ ਆਪ। ਹੇ ਮੇਰੇ ਮਨ, ਸਦਾ ਉਸ ਪਰਮਾਤਮਾ ਦਾ ਹਰੀ ਦਾ ਜਾਪ ਕਰ। ਅਬਿਨਾਸੀ ਪ੍ਰਭ ਆਪੇ ਆਪ, ਜਿਹੜਾ ਕਦੀ ਨਾਸ ਹੋਣ ਵਾਲਾ ਨਹੀਂ, ਕਦੀ ਖਤਮ ਹੋਣ ਵਾਲਾ ਨਹੀਂ, ਉਹ ਸਦਾ ਆਪਣੇ ਆਪ ਤੋਂ ਪੈਦਾ ਹੋਇਆ ਹੈ। ਅਬਿਨਾਸੀ ਪ੍ਰਭ ਆਪੇ ਆਪ। ਆਪਨ ਕੀਆ ਕਛੂ ਨਾ ਹੋਏ, ਜੇ ਸੋ ਪ੍ਰਾਨੀ ਲੋਚੈ ਕੋਏ। ਕਹਿੰਦੇ ਨੇ ਜਿਹੜਾ ਮਨੁੱਖ ਆਪਣੇ ਮਨ ਦੇ ਵਿੱਚ ਇਹ ਖਿਆਲ ਲੈ ਆਵੇ ਵੀ ਸਾਰਾ ਕੁਝ ਮੈਂ ਹੀ ਕਰ ਰਿਹਾ ਹਾਂ, ਤਾਂ ਸਤਿਗੁਰੂ ਜੀ ਕਹਿੰਦੇ ਇਹ ਉਹਦੀ ਬਹੁਤ ਵੱਡੀ ਭੁੱਲ ਹੈ। ਕਹਿੰਦੇ ਮਨੁੱਖ ਦੇ ਆਪਣੇ ਕੀਤਿਆਂ ਕੁਝ ਨਹੀਂ ਹੁੰਦਾ। ਤਿਸ ਬਿਨ ਨਾਹੀ ਤੇਰੇ ਕਿਛ ਕਾਮ, ਗਤ ਨਾਨਕ ਜਪ ਏਕ ਹਰਿ ਨਾਮ। ਵੀ ਉਸ ਪਰਮਾਤਮਾ ਦੇ ਬਿਨਾਂ ਤੇਰਾ ਕੋਈ ਕਾਰਜ ਸਫਲ ਨਹੀਂ ਹੋ ਸਕਦਾ, ਸਾਰੇ ਕਾਰਜ ਨਿਸਫਲ ਹੋਣਗੇ। ਗਤ ਨਾਨਕ ਜਪ ਏਕ ਹਰਿ ਨਾਮ। ਜੇ ਗਤੀ ਪ੍ਰਾਪਤ ਕਰਨੀ ਹੈ, ਮੁਕਤੀ ਪ੍ਰਾਪਤ ਕਰਨੀ ਹੈ, ਤਾਂ ਉਸ ਪਰਮਾਤਮਾ ਦਾ ਇੱਕ ਨਾਮ ਜਿਹੜਾ ਹੈ ਉਹਨੂੰ ਜਪਣਾ ਪਏਗਾ। ਸਤਿਗੁਰੂ ਜੀ ਅੱਗੇ ਕਹਿ ਰਹੇ ਹਨ, ਰੂਪਵੰਤ ਹੋਏ ਨਾਹੀ ਮੋਹੈ, ਪ੍ਰਭ ਕੀ ਜੋਤ ਸਗਲ ਘਟ ਸੋਹੈ। ਸਤਿਗੁਰੂ ਜੀ ਕਹਿੰਦੇ ਜਿਹੜਾ ਮਨੁੱਖ ਇਸ ਚਿਹਰੇ ਦਾ ਹੰਕਾਰ ਕਰੇ ਵੀ ਬੜਾ ਸੋਹਣਾ ਹੈ, ਬੜੀ ਦਿੱਖ ਸੋਹਣੀ ਹੈ, ਸਾਰਿਆਂ ਨੂੰ ਸੁੰਦਰ ਦਿਖਾਉਂਦਾ ਫਿਰਦਾ ਹੈ ਆਪਣੇ ਆਪ ਨੂੰ, ਤਾਂ ਸਤਿਗੁਰੂ ਜੀ ਕਹਿੰਦੇ ਉਹ ਜਿਹੜਾ ਇਹ ਹੰਕਾਰ ਆਪਣੇ ਮਨ ਦੇ ਵਿੱਚ ਲਈ ਫਿਰਦਾ ਹੈ। ਪ੍ਰਭ ਕੀ ਜੋਤ ਸਗਲ ਘਟ ਸੋਹੈ, ਕਿਤੇ ਉਹ ਭੁੱਲ ਜਾਂਦਾ ਹੈ ਵੀ ਤੇਰੇ ਅੰਦਰ ਉਸ ਪਰਮਾਤਮਾ ਦੀ ਜੋਤ ਵਰਤ ਰਹੀ ਹੈ, ਉਸ ਦੇ ਸਹਾਰੇ ਹੀ ਜਿਹੜਾ ਤੇਰਾ ਸਰੀਰ ਤੁਰਿਆ ਫਿਰਦਾ ਹੈ।
ਸਤਿਗੁਰੂ ਜੀ ਅੱਗੇ ਕਹਿੰਦੇ ਨੇ, ਧਨਵੰਤਾ ਹੋਏ ਕਿਆ ਕੋ ਗਰਬੈ, ਜਾਂ ਸਭ ਕਿਛ ਤਿਸ ਕਾ ਦੀਆ ਦਰਬੈ। ਕੋਈ ਧਨਵਾਨ ਮਨੁੱਖ ਜਿਹਦੇ ਕੋਲ ਬਹੁਤ ਧਨ ਪੈਸਾ ਹੈ ਤੇ ਦਾਤਾਂ ਵੰਡਦਾ ਫਿਰੇ, ਦਾਨ ਵੰਡਦਾ ਫਿਰੇ ਤੇ ਹੰਕਾਰ ਕਰਦਾ ਫਿਰੇ, ਸਤਿਗੁਰੂ ਜੀ ਕਹਿੰਦੇ ਜਾਂ ਸਭ ਕਿਛ ਤਿਸ ਕਾ ਦੀਆ ਦਰਬੇ, ਪਰ ਸਾਰਿਆਂ ਦਾਤਾਂ ਦੇਣ ਵਾਲਾ ਉਹ ਪਰਮਾਤਮਾ ਹੀ ਹੈ। ਜਾਂ ਸਭ ਕਿਛ ਤਿਸ ਕਾ ਦੀਆ ਦਰਬ, ਸਾਰਿਆਂ ਨੂੰ ਦੇਣ ਵਾਲਾ ਉਹ ਪਰਮਾਤਮਾ ਹੀ ਹੈ। ਇਸ ਕਰਕੇ ਹੰਕਾਰ ਕਰਨ ਦੀ ਲੋੜ ਨਹੀਂ। ਹਤਿ ਸੂਰਾ ਜੇ ਕਉ ਕਹਾਵੈ, ਪ੍ਰਭ ਕੀ ਕਲਾ ਬਿਨਾ ਕਹਿ ਧਾਵੈ। ਕਹਿੰਦੇ ਆ ਜੇ ਆਪਣੇ ਆਪ ਨੂੰ ਕੋਈ ਮਨੁੱਖ ਬਲਵਾਨ ਸਮਝਦਾ ਹੋਵੇ, ਸੂਰਮਿਆਂ ਦਾ ਸੂਰਮਾ ਸਮਝਦਾ ਹੋਵੇ ਵੀ ਉਹਦੇ ਵਰਗਾ ਕੋਈ ਸੂਰਮਾ ਨਹੀਂ, ਕਹਿੰਦੇ ਜਦੋਂ ਪ੍ਰਭ ਦੀ ਕਲਾ ਵਰਤਦੀ ਹੈ ਤਾਂ ਇਹ ਸੂਰਮੇ ਸੂਰਮੇ ਰਹਿ ਜਾਂਦੇ ਨੇ, ਕਿਸੇ ਕੰਮ ਨਹੀਂ ਆਉਂਦੇ। ਕਿਉਂਕਿ ਪਰਮਾਤਮਾ ਜਦੋਂ ਆਪਣੀ ਕਲਾ ਵਰਤਦਾ ਹੈ, ਖੇਡ ਕਰਦਾ ਹੈ, ਤੇ ਸੂਰਮਿਆਂ ਦੀ ਜਿਹੜੀ ਤਾਕਤ ਹੈ ਉਹਨਾਂ ਸਫਲ ਹੋ ਜਾਂਦੀ ਹੈ। ਇੱਕ ਛਿੰਨ ਭਰਨ ਦੇ ਵਿੱਚ ਸੂਰਮੇ ਜਿਹੜੇ ਆ ਉਹ ਖਤਮ ਹੋ ਜਾਂਦੇ ਹਨ। ਪਰਮਾਤਮਾ ਦੇ ਅੱਗੇ ਕਿਸੇ ਸੂਰਮੇ, ਕਿਸੇ ਬਲਵਾਨ, ਕਿਸੇ ਬਲਸ਼ਾਲੀ ਦਾ ਜ਼ੋਰ ਨਹੀਂ ਚੱਲਦਾ। ਜੇ ਕੋ ਹੋਏ ਬਹੈ ਦਾਤਾਰ, ਤਿਸ ਦੇਨਹਾਰ ਜਾਣੈ ਗਵਾਰ। ਕਹਿੰਦੇ ਜੇ ਕੋਈ ਬਹੁਤੀਆਂ ਦਾਤਾਂ ਵੰਡਦਾ ਹੋਵੇ ਅਤੇ ਆਪਣੇ ਆਪ ਨੂੰ ਹੰਕਾਰ ਲਈ ਫਿਰਦਾ ਹੋਵੇ, ਪਰ ਸਤਿਗੁਰੂ ਜੀ ਕਹਿੰਦੇ ਨੇ ਤਿਸ ਦੇਨਹਾਰ ਜਾਣੈ ਗਵਾਰ। ਉਹ ਕਹਿੰਦੇ ਉਹ ਜਿਹੜਾ ਮਨੁੱਖ ਮੂਰਖ ਹੈ, ਜਿਹੜਾ ਆਪਣੇ ਆਪ ਨੂੰ ਕਹਿੰਦਾ ਵੀ ਮੈਂ ਹੀ ਦਾਤਾ ਬਣ ਗਿਆ ਹਾਂ, ਮੇਰੇ ਤੋਂ ਵੱਡਾ ਕੋਈ ਦਾਤਾ ਹੀ ਨਹੀਂ ਹੈ, ਪਰ ਸਾਰਿਆਂ ਨੂੰ ਦਾਤਾਂ ਦੇਣ ਵਾਲਾ ਉਹ ਪਰਮਾਤਮਾ ਹੈ। ਜਿਸ ਗੁਰ ਪ੍ਰਸਾਦ ਟੂਟੈ ਹਉ ਰੋਗ, ਨਾਨਕ ਸੋ ਜਨ ਸਦਾ ਅਰੋਗ। ਜਿਸ ਗੁਰ ਪ੍ਰਸਾਦ, ਜਿਸ ਪਰਮਾਤਮਾ ਦੀ, ਗੁਰੂ ਦੀ ਕਿਰਪਾ ਦੇ ਨਾਲ ਇਹ ਜਿਹੜਾ ਹੰਕਾਰ ਹਉਮੈ ਦਾ ਰੋਗ ਹੈ ਜਿਹੜਾ ਟੁੱਟਦਾ ਹੈ, ਨਾਨਕ ਸੋ ਜਨ ਸਦਾ ਅਰੋਗ। ਗੁਰੂ ਦੀ ਕਿਰਪਾ ਦੇ ਨਾਲ ਜਿਹੜਾ ਇਹ ਹਉਮੈ ਦਾ ਰੋਗ ਜਿਹੜਾ ਇਹ ਟੁੱਟਦਾ ਹੈ, ਫਿਰ ਕਹਿੰਦੇ ਉਹ ਜਿਹੜਾ ਮਨੁੱਖ ਜਿਹਦਾ ਹਉਮੈ ਦਾ ਰੋਗ ਇਹ ਟੁੱਟ ਜਾਂਦਾ ਹੈ, ਉਹ ਸਦਾ ਅਰੋਗ ਹੋ ਜਾਂਦਾ ਹੈ, ਉਹਨੂੰ ਫਿਰ ਕਦੀ ਕੋਈ ਰੋਗ ਨਹੀਂ ਲੱਗਦਾ। ਸੋ।